ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹਾਲੇ ਵੀ ਖਹਿੜਾ ਨਹੀਂ ਛੱਡ ਰਿਹਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਵਾਲਾ ਜਿਹੜਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ Congress ਪਾਰਟੀ, Congress ਪਾਰਟੀ ਦੇ ਵਿੱਚ ਵੀ ਬੜਾ ਵੱਡਾ ਉਲਟ ਫੇਰ ਦੇਖਣ ਨੂੰ ਮਿਲੇਗਾ। Congress ਪਾਰਟੀ ਨੇ Raja warring ਦੀ ਛੁੱਟੀ ਕਰ ਦਿੱਤੀ ਹੈ। Raja warring ਕਿਉਂਕਿ ਹੁਣ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਨੇ ਹਲਕਾ ਲੁਧਿਆਣਾ ਤੋਂ, ਪੰਜਾਬ ਦੇ ਬੜੇ ਮਸਲੇ ਨੇ ਜਿਹੜੇ ਆਲਰੇਡੀ ਇਹ ਮੁੱਦੇ ਚੁੱਕਣੇ ਹੁੰਦੇ ਨੇ ਲੋਕ ਸਭਾ ਦੇ ਵਿੱਚ ਜਾ ਕੇ, ਜਦੋਂ ਵਾਰ-ਵਾਰ ਲੋਕ ਸਭਾ ਦੇ ਵਿੱਚ ਸੈਸ਼ਨ ਹੁੰਦੇ ਨੇ। ਇਧਰੋਂ ਸੱਤ ਉਮੀਦਵਾਰ ਨੇ, ਜੇ ਸੱਤਾਂ ਉਮੀਦਵਾਰਾਂ ਦੀ ਗੱਲ ਕਰੀਏ ਸਭ ਤੋਂ ਮੋਹਰੀ ਨੇ Raja warring. Raja warring ਦੀ ਧਰਮ ਪਤਨੀ ਵੀ ਹਾਰੀ ਵਿਧਾਨ ਸਭਾ ਦੀ ਚੋਣ ਹਲਕਾ ਗਿੱਦੜਬਾਹਾ ਤੋਂ। ਉਧਰ ਜੇ ਗੱਲ ਕਰੀਏ ਸੁਖਪਾਲ ਸਿੰਘ ਖਹਿਰਾ ਦੀ, ਸੁਖਪਾਲ ਸਿੰਘ ਖਹਿਰਾ ਵੀ ਲੋਕ ਸਭਾ ਦੀ ਚੋਣ ਹਾਰੇ, ਲੇਕਿਨ ਇੱਧਰ ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਅਤੇ ਚਰਨਜੀਤ ਸਿੰਘ ਚੰਨੀ ਵੱਲੋਂ ਕਿ ਪੰਜਾਬ ਦਾ ਪ੍ਰਧਾਨ ਬਦਲਿਆ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜੱਟ ਸਿੱਖ ਚਿਹਰਾ ਭਾਲ ਰਹੀ ਹੈ, ਉਸੇ ਤਰ੍ਹਾਂ ਫਿਰ ਇੱਕ ਵਾਰ Congress ਪਾਰਟੀ ਨੂੰ ਜੱਟ ਸਿਰੇ ਦੀ ਜੱਟ ਚਿਹਰੇ ਦੀ ਤਲਾਸ਼ ਜਿਹੜੀ ਹੈ ਕਰਨੀ ਪਵੇਗੀ। ਕਿਹਦੇ ਨਾਮ ਉੱਤੇ ਮੋਹਰ ਲੱਗਣ ਜਾ ਰਹੀ ਹੈ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Congress ਪਾਰਟੀ ਦੇ ਮੌਜੂਦਾ ਪ੍ਰਧਾਨ Raja warring ਨੂੰ ਬੜਾ ਵੱਡਾ ਝਟਕਾ ਲੱਗੇਗਾ। ਭਾਵੇਂ ਇਹਨਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਕਾਫੀ ਜਗ੍ਹਾ ਤੋਂ ਆਮ ਆਦਮੀ ਪਾਰਟੀ ਨੂੰ ਪਛਾੜਿਆ। ਔਰ ਜੇ ਗੱਲ ਕਰੀਏ Raja warring ਦੀ, Raja warring ਕਾਫੀ ਸਰਗਰਮ ਰਹੇ ਨਗਰ ਨਿਗਮ ਦੀਆਂ ਚੋਣਾਂ ਅਤੇ ਆਪਣੇ ਉਮੀਦਵਾਰਾਂ ਦੇ ਚੋਣ ਪ੍ਰਚਾਰ ਦੇ ਵਿੱਚ, ਲੇਕਿਨ ਕਿਤੇ ਨਾ ਕਿਤੇ ਜਾ ਕੇ ਸੱਤਾਧਾਰੀ ਸਰਕਾਰ ਨੇ ਵੀ ਮਾਤ ਦਿੱਤੀ। ਭਾਵੇਂ ਸੱਤਾਧਾਰੀ ਸਰਕਾਰ ਵੱਲੋਂ ਆਪਣੇ ਪੁਤਲੇ ਨਹੀਂ ਖੋਲ੍ਹੇ ਗਏ ਪੂਰੀ ਤਰ੍ਹਾਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਜੋ Congress ਪਾਰਟੀ ਦੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਮੰਤਰੀ ਵੀ ਅਤੇ ਹੁਣ ਸਾਂਸਦ ਨੇ ਹਲਕਾ ਗੁਰਦਾਸਪੁਰ ਤੋਂ, ਭਾਵੇਂ ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਇਹ ਜਿਮਨੀ ਚੋਣ ਹਾਰ ਗਈ ਜਿਹੜੀਆਂ ਅੱਜ ਤੋਂ ਦੋ ਮਹੀਨੇ ਪਹਿਲਾਂ ਹੋਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Sukhjinder Singh Randhawa ਨੂੰ ਕਿਸੇ ਵੀ ਸਮੇਂ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਪ੍ਰਧਾਨ ਬਣਾਇਆ ਜਾ ਸਕਦਾ ਹੈ ਅਤੇ Sukhjinder Singh Randhawa ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਜੇ ਗੱਲ ਕਰੀਏ ਸੁਖਜਿੰਦਰ ਸਿੰਘ ਰੰਧਾਵਾ ਦੀ, Sukhjinder Singh Randhawa ਦੀ ਵੀ ਛਵੀ ਬੇਦਾਗ ਹੈ।
ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੇ ਸਿਆਸਤ ਨੂੰ ਬਿਜ਼ਨਸ ਨਹੀਂ ਬਣਾਇਆ। ਇਸ ਲਈ Congress ਦੀ ਹਾਈ ਕਮਾਂਡ ਵੱਲੋਂ ਉਹ ਉਪ ਮੁੱਖ ਮੰਤਰੀ ਰਹੇ। ਹੁਣ ਵੇਲਾ ਆ ਗਿਆ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ Sukhjinder Singh Randhawa as a ਮੁੱਖ ਮੰਤਰੀ ਦਾ ਚਿਹਰਾ ਉਤਾਰੇ ਜਾਂਦੇ ਨੇ Congress ਪਾਰਟੀ ਵੱਲੋਂ, ਤੇ Congress ਪਾਰਟੀ ਦੇ Congress ਪਾਰਟੀ ਦਾ ਸੱਤਾ ਵਿੱਚ ਆਉਣਾ ਬਿਲ ਲਗਭਗ ਤੈਅ ਹੋ ਜਾਵੇਗਾ। ਇਸ ਲਈ Congress ਦੀ ਹਾਈ ਕਮਾਂਡ ਨੇ ਮੋਹਰ ਲਾ ਮੋਹਰ ਲਾ ਦਿੱਤੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਵਿੱਚ। ਨਵਾਂ ਪ੍ਰਧਾਨ ਰਸਮੀ ਤਰੀਕੇ ਦੇ ਨਾਲ ਦੋ ਤਿੰਨਾਂ ਦਿਨਾਂ 'ਚ ਬਣਾਇਆ ਜਾਵੇਗਾ। ਧੰਨਵਾਦ।